ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਤਿੰਨ ਬੇੜਾ ਦਿਖਾਵਾਂਗੇ, ਡੱਬੀਆਂ ਸੂਈਆਂ ਸਵਾਈਆਂ, ਡਿਟੇਲ ਕੱਲੇ ਕੱਲੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਂ ਸੰਦੀਪ, ਪਿੰਡ ਧੌਲਾ, ਮੋਬਾਈਲ ਨੰਬਰ ਹੈਗਾ ਉਨਾਨਵੇਂ ਛੇ ਸੌ ਪਚਾਸੀ ਤੀਹ ਦੋ ਸੌ ਤਰਵੰਜਾ।
ਉਨਾਨਵੇਂ ਛੇ ਪਚਾਸੀ ਤੀਹ ਦੋ ਸੌ ਤਰਵੰਜਾ ਤੇ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂਜੀ, ਜ਼ਿਲ੍ਹਾ ਬਰਨਾਲਾ ਜੀ।
ਪਹਿਲਾ ਨੰਬਰ ਜਿਹੜੀ ਤਾਜੀ ਸੂਈ ਬੈੜ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਆ?
ਪਲੂਣ ਬੱਸੀ ਮੂੰਹੋਂ ਦੋਂਦੀ ਹੈ ਬਾਈ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਬਾਈ ਅੱਜ ਹੋ ਗਏ ਚੌਥਾ ਦਿਨ ਇਹਨੂੰ ਸੂਈ ਨੂੰ ਅੱਜ।
ਠੀਕ ਹੈ, ਦੁੱਧ ਕਿੰਨਾ ਕੁ ਸਟਾਰਟਿੰਗ ਆ?
ਦੁੱਧ ਹੁਣ ਪੰਦਰਾਂ ਸੋਲਾਂ ਕਿਲੋ ਬੋਲਾ ਹੋ ਰਿਹਾ ਥੱਲੇ।
ਮੂੰਹੋਂ ਦੋ ਦੰਦ ਦਾ।
ਦੋ ਦੰਦ ਜੀ।
ਠੀਕ ਹੈ, ਤੇ ਪਲੀ ਪੁਲੀ ਬਹੁਤ ਜ਼ਿਆਦਾ ਹਨਾ।
ਹਾਂ, ਪਾਲੀ ਪੂਲੀ ਬਹੁਤ ਆ, ਫਾਰਮ ਚ ਲਈ ਆ ਬਾਈ ਇਹ।
ਠੀਕ ਹੈ, ਅੰਦਾਜ਼ਾ ਕਿੱਥੇ ਕੁ ਚੱਲੂ ਦੁੱਧ ਇਹ?
ਹਾਂਜੀ, ਦੁੱਧ ਵੀਹ ਪਲੱਸ ਦਊ ਬਈ ਯਾਰ।
ਹੁਣ ਕਿੰਨਾ ਕੁ ਸਟਾਰਟਿੰਗ ਆ?
ਹੁਣ ਮੰਨ ਕੇ ਚੱਲ ਤੇਰਾਂ ਚੌਦਾਂ ਕਿਲੋ ਬੋਲਾ ਹੋਊਗਾ।
ਬਾਰਾਂ ਤੋਂ ਪਾਰ ਹੈਗਾ ਗਾ।
ਹਾਂਜੀ ਹਾਂ, ਜਮਾ ਡਨ ਜੀ।
ਠੀਕ ਹੈ, ਜੀ ਆਰ ਯੂ ਡਨ ਆ ਜਮਾ। ਰੇਟ ਇਹਦਾ ਕੀ ਰਹਿਣਾ ਹੈਗਾ?
ਰੇਟ ਮੁੱਲ ਕਰਾਉਣ ਜਿਹੜਾ ਨੱਬੇ ਹਜ਼ਾਰ ਦੀ ਬੱਸੀ ਦੇ ਦਾਂਗੇ ਜੀ, ਮਾਨ ਤਾਨ ਕਰ ਦਾਂਗੇ।
ਮਾਨਤਾਨ ਧੋਰੀ ਵਾਰ ਨੂੰ।
ਹੋਰ ਮੰਮੀ
ਉਪਰੋਂ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ। ਥਣ ਲੇਵਾ ਸੋਹਣਾ ਸਾਫ ਸੁਥਰਾ, ਚਾਰੇ ਥਣ ਨਿਖੜਵੇਂ ਬਿੱਥੀ ਤੇ, ਤੇ ਬਾਨਵੇਂ ਹਜ਼ਾਰ ਰੁਪਏ ਕੀਮਤ ਆ। ਮਾਨ ਤਾਨ ਮਾੜਾ ਮੋਟਾ ਵਿੱਚੋਂ ਹੋ ਜਾਊਗਾ। ਤੇ ਜਿੰਦ ਜਾਣਾ, ਮੂੰਹੋਂ ਦੋ ਦੰਦ ਆ, ਬਿਲਕੁਲ ਨਵਾਂ ਥਣ।
ਫੁੱਲ ਵੱਡੀ ਆ ਬਾਈ, ਥਣ ਥੁਣ ਜਿਵੇਂ ਪਹਿਲਾਂ ਬੱਸੀ ਆ, ਥਣ ਥੁਣ ਬਹੁਤ ਚੰਗਾ।
ਸੋ ਥਣ ਦੇਖੋ ਜਮਾ ਹਾਥੀ ਚਵਾਈ ਵਾਲਾ ਹਨਾ।
ਜਮਾ ਲੇਵਾ ਫਿਕਸ ਜਿਹਾ ਰੱਖਦੀ ਆ, ਕੋਈ ਐ ਟੁੱਟਵਾਂ ਜਿਹਾ ਲੇਵਾ ਨਹੀਂ ਹੈਗਾ।
ਠੀਕ ਹੈ,
ਨਹੀਂ ਗਾਈਆਂ ਦਾ ਜਿਵੇਂ ਲੇਵਾ ਹੋਰ ਟੁੱਟਵਾਂ ਜਿਹਾ ਹੁੰਦਾ ਹੈਗਾ, ਜਮਾ ਬੋਲੇ ਚ ਖਾਲੀ ਆ ਬਾਈ।
ਤੇ ਬੋਲਿਓ ਸਾਫ ਆ ਜਮਾਨ। ਹੁਣ ਸਵੇਰ ਦਾ ਟਾਈਮ ਆ, ਹਲੇ ਦਸ ਸਾਢੇ ਦਸ ਹੀ ਵਜੇ ਆ, ਤਾਂ ਕਰਕੇ ਲੇਵਾ ਥੋੜਾ ਘੱਟ ਦਿਖਾਉਂਦੀ ਆ ਹਨਾ।
ਹਾਂ ਹਾਂ, ਜੇ ਸਿਆਲ ਹੁੰਦਾ ਦੁੱਧ ਪੱਚੀ ਛੱਬੀ ਕਿਲੋ ਦੇ ਦਿੰਦੀ ਬਾਈ।
ਠੀਕ ਹੈ, ਸੋ ਥਣ ਆਪਾਂ ਨੇੜੇ ਤੋਂ ਫਿਰ ਦਿਖਾ ਦਈਏ, ਸਾਫ ਸੁਥਰੇ ਥਣ।
ਤਾਂ ਤਾਂ ਚੌੜੀ ਚੂੜੀ ਬਹੁਤ ਪਈ ਆ ਵੀ ਦੇਖ,
ਠੀਕ ਹੈ, ਬਾਨਵੇਂ ਚ ਮਾਨਤਾਨ ਹੋ ਜਾਊਗਾ।
ਮਾਣ ਤਾਣ ਕਰ ਦਾਂਗੇ ਬਾਈ।
ਦੋ ਨੰਬਰ ਵੈੜ ਜਿਹੜੀ ਦੇਖੀ ਜਾਂਦੇ ਆ,
ਇਹ ਦੂਜਾ ਸੂਆ ਵੀਰੇ, ਦੰਦਾ ਦੰਦਾ ਵੀ ਛੇ ਦੰਦਾ।
ਕਹਿ ਕਹਿ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਿਆ ਅੱਜ ਛੇ ਸੱਤ ਦਿਨ ਹੋ ਗਏ ਇਹਨੂੰ ਸੂਈ ਨੂੰ।
ਛੇ ਸੱਤ ਦਿਨ ਹੋ ਗਏ ਸੂਈ ਨੂੰ।
ਹਾਂਜੀ, ਦੁੱਧ ਇਹਦੇ ਥੱਲੇ ਹੁਣ ਅਠਾਰਾਂ ਤੋਂ ਵੀਹ ਕਿਲੋ ਹੋਊਗਾ, ਜਦੋਂ ਮਰਜ਼ੀ ਬੰਦਾ ਚੋਲੇ।
ਦੁੱਧ ਕਿੰਨਾ ਕੁ ਸਟਾਰਟਿੰਗ ਆ? ਨੌ ਲੀਟਰ ਟਾਈਮ ਦਾ ਹਾਜ਼ਰ ਆ। ਜੇਰ ਜੇ ਪੜਨ।
ਜਮਾ ਆਪਣੇ ਘਰੇ ਸੂਈ ਆ ਬਾਈ।
ਠੀਕ ਹੈ, ਰੇਟ ਇਹਦਾ ਕੀ ਰਹੂ?
ਰੇਟ ਦਾ ਮੁੱਲ ਕਰਾਉਣ ਜਿਹੜਾ ਬਿਆਸੀ ਹਜ਼ਾਰ ਦੀ ਵੱਛੀ ਦੇ ਦਾਂਗੇ, ਮਾਣ ਤਾਣ ਕਰ ਦਾਂਗੇ।
ਛੋੜ ਸੱਪਾ ਧੋਰੀ ਵਾਰ ਨੂੰ। ਸੋ ਫਿਰ ਦੂਜੇ ਨੰਬਰ ਜਿਹੜੀ ਵੈੜ ਦੇਖੀ ਨਾ, ਸਾਫ ਸੁਥਰਾ ਲੇਵਾ।
ਫੁੱਲ ਵੱਡੀ ਆ ਬਾਈ, ਤੇ ਬਾਕੀ ਥਣ ਥੁਣ ਵਧੀਆ, ਚਾਹੇ ਬੁੜੀਆਂ ਚੋਲਣ, ਚਾਹੇ ਬੰਦਾ ਚੋਲੇ, ਚਾਹੇ ਮਸ਼ੀਨ ਤੇ ਚੋਲੇ ਬੰਦਾ।
ਠੀਕ ਹੈ, ਅਠਾਰਾਂ ਲੀਟਰ ਦੁੱਧ ਹਾਜ਼ਰ ਆ।
ਜਮਾ ਹਾਂ, ਦੁੱਧ ਪਹਿਲਾਂ ਨੇ ਦਿੱਤਾ ਤੇਈ ਤੋਂ ਚੌਵੀ ਕਿਲੋ, ਆਪਣੇ ਪਿੰਡੋਂ ਹੀ ਲਈ ਆ ਇਹ ਚੌਵੀ।
ਇਹਦੀ ਕਿ ਚੌਵੀ ਕੁ ਮੰਨ ਕੇ ਲੈ ਲੈ ਪੱਚੀ।
ਹਾਂ, ਗਰਮੀ ਵਾਲੀ ਆ ਬਾਈ ਯਾਰ, ਹੁਣ ਵੀ ਚੱਲ ਬਾਈ ਤੇਈ ਕਿਲੋ ਹੀ ਮੰਨ, ਜਿਹੜਾ ਅਠਾਰਾਂ ਕਿਲੋ ਦੇਈ ਜਾਂਦੀ ਆ।
ਠੀਕ ਹੈ, ਬਿਆਸੀ ਚੋਂ ਮਾਨਤਾਨ ਹੋ ਜਾਊਗਾ।
ਮਾਣ ਤਾਣ ਕਰ ਦਾਂਗੇ ਬਾਈ।
ਥਣ ਹੱਥੀ ਚਵਾਈ ਵਾਲਾ ਜਮਾ ਹਨਾ।
ਜਮਾ ਹੱਥੀ ਚਵਾਈ ਵਾਲਾ, ਥੱਲੋਂ ਬਹਿ ਕੇ ਥਣ ਦਿਖਾ ਦੇ ਦੇਖ।
ਠੀਕ ਹੈ, ਸੋ ਲੇਵਾ ਦੇਖੋ ਨੇੜ ਤੋਂ, ਸੋਹਣਾ ਸਾਫ ਸੁਥਰਾ, ਚਾਰੇ ਥਣ ਨਿਕਲਵੇਂ ਬਿੱਥੀ ਤੇ ਮਿਲਕ ਵੇਨ ਸੋਹਣੀ ਚੰਗੀ ਆ। ਤੇ ਅੱਗੇ ਤੀਜੇ ਨੰਬਰ ਦੇਖੀ ਨੇ ਜਿਹੜੀ ਵੈੜ ਆਪਾਂ, ਕਿੰਨੇ ਟਾਈਮ ਦੀ ਸੂਈ ਵੀ ਆ?
ਇਹ ਦੂਜਾ ਸੂਆ ਵੀਰੇ, ਇਹਨੂੰ ਸੂਈ ਨੂੰ ਹੋ ਗਿਆ ਅੱਜ ਦਸ ਦਿਨ।
ਬੱਚਾ ਆ ਗਿਆ ਸਾਹੀਵਾਲ ਜਾਣਾ।
ਸਾਹੀਵਾਲ ਚ ਇਧਰ ਹੀ ਲੇਵੇ ਤੇ ਨਾੜਾ ਦਿਖਾ ਦੇ ਦੇ।
ਠੀਕ ਹੈ, ਸੋ ਨਾੜਾ ਦੇਖੋ ਜਮਾ ਭਾਰਤ ਦਾ ਨਕਸ਼ਾ ਬਣਿਆ ਪਿਆ ਜਮਾ, ਤੇ ਸਾਫ ਸੁਥਰੀ ਰਾਜੀ ਸਮੀ ਬਣੀ ਵੀ ਹਨਾ।
ਹਾਂਜੀ ਹਾਂਜੀ, ਇਹਦੇ ਥੱਲੇ ਹੁਣ ਬਾਈ ਯਾਰ ਦੋ ਟਾਈਮ ਬੰਦਾ ਤਿੰਨ ਟਾਈਮ ਚੋਲੇ, ਪੰਦਰਾਂ ਤੋਂ ਸੋਲਾਂ ਕਿਲੋ ਹੋਊਗਾ।
ਕਿੰਨੇ ਕੁ ਸਟਾਰਟਿੰਗ ਹੈ ਦੁੱਧ ਵਾਲੀ? ਪੰਦਰਾਂ ਸੌ ਲੀਟਰ ਦੁੱਧ ਹਾਜ਼ਰ ਆ।
ਹਾਂ, ਦੋ ਟਾਈਮ ਤਿੰਨ ਟਾਈਮ ਚੋਲੇ ਬੰਦਾ।
ਠੀਕ ਹੈ, ਰੇਟ ਇਹਦਾ ਕੀ ਰਹਿਣਾ?
ਰੇਟ ਮੁੱਲ ਨਹੀਂ ਕਰਦੇ ਤਾਂ ਬਸ ਲੈਣ ਦੇਣੀ, ਬਸ ਛੋੜ ਹੀ ਕਰਾਂਗੇ, ਪੈਂਹਠ ਹਜ਼ਾਰ ਦੀ ਵੱਛੀ ਦੇਵਾਂਗੇ, ਬਸ ਲੈਣ ਦੇਣੀ ਮੁੱਲ ਇਹਦਾ।
ਪੈਂਹਠ ਹਜ਼ਾਰ ਦੀ। ਠੀਕ ਹੈ, ਤੋਰ ਦੀ ਬਾਹਰ ਨੂੰ।
ਹਾਂਜੀ, ਹੋਰ
ਸੋ ਤਿੰਨ ਨਾਗ ਦਿਖਾਤੇ ਆਪਾਂ, ਤੀਜੇ ਨੰਬਰ ਤੇ ਪੈਂਹਠ ਹਜ਼ਾਰ ਲੈਣ ਦੇਣ ਵਾਲਾ।
ਹਾਂ, ਦੁੱਧ ਵੀਹ ਤੋਂ ਬਾਹਰ ਦੇਊਗੀ।
ਠੀਕ ਹੈ, ਚੋਣ ਚਵਾ ਥਣ ਮੁੱਠੀ ਵਾਲਾ ਹਨਾ।
ਜਮਾ ਥਣਾ ਦੀ ਆਪਣੀ, ਜੇ ਕੋਈ ਬੰਦਾ ਦੋ ਟਾਈਮ ਚੋ ਕੇ ਲੈ ਜੇ,
ਸੋ ਨਾੜਾਂ ਨਾਲ ਤਾਂ ਗੁੰਦੀ ਪਈ ਹੈ ਜਮਾਂ।
ਹਾਂ, ਲੇਵੇ ਤੇ ਨਾੜਾ ਨੂੜਾ ਬਹੁਤ ਨੇ ਬਾਈ।
ਠੀਕ ਹੈ। ਸੋ ਨੜਿੰਨਵੇਂ ਛੇ ਪਚਾਸੀ ਤੀਹ ਦੋ ਸੌ ਤਰਵੰਜਾ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਦੋਨੇ ਪਾਸੇ ਲੇਵੇ ਤੇ ਨਾੜਾ ਦਿਖਾ ਦੇ ਬਾਈ ਯਾਰ।
ਨਾੜਾਂ ਨਾਲ ਗੁੰਦੀ ਪਈ ਹੈ ਜਮਾਂ, ਕਿਆ ਬਾਤ ਆ, ਮੋਟੀਆਂ ਮੋਟੀਆਂ ਨਾੜਾਂ ਤੇ ਹਫਤਾ ਦਸ ਦਿਨ ਹੋ ਗਏ ਸੂਈ ਨੂੰ, ਹਨਾ?
ਇੱਧਰ ਦਿਖਾ ਦੇ ਬਾਈ ਢਿੱਲੋਂ, ਇੱਧਰ ਦਿਖਾ ਦੇ। ਹਫਤਾ ਹੋ ਗਿਆ ਬਾਈ ਸੂਈ ਨੂੰ ਪੂਰਾ ਸਹੀ।
ਠੀਕ ਹੈ, ਠੀਕ ਹੈ, ਥਣ ਮੁੱਠੀ ਵਾਲਾ ਜਮਾਂ।
ਲੇਵੇ ਤੇ ਨਾੜਾ ਦਿਖਾ ਦੇ। ਹਾਂ।
ਸੋ ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖ।